ਆ ਜਾਓ। ਅੱਗੇ ਪਿੱਛੋਂ ਬਣਾਈ ਆ, ਆ ਜਾ।
ਲਿਆ ਯਾਰ, ਪੋਸਟਰ ਖੋਲ।
ਆ ਫੜੀ, ਫੜਾਈ ਮੈਨੂੰ।
ਫੜਾ।
ਇੱਕ ਮਿੰਟ, ਮੇਰੀ ਬਣਾ ਹੁਣ ਦੇਖੀ।
ਲਿਆਓ, ਦਿਓ। ਉਹ ਨਹੀਂ ਯਾਰ।
ਆ ਜਾ।
ਹੋਰ ਦਿਓ, ਹੋਰ ਦਿਓ, ਹੋਰ ਦਿਓ।
ਹਾਂਜੀ, ਆ ਵੀ ਫੜੀ ਰੱਖ ਨਾਲ ਦੀ।
ਉੱਥੇ ਹਿਮਾਚਲ ਬੱਸਾਂ।
ਬਸ, ਬਸ।
ਓ ਬਸ ਕਰ ਯਾਰ।
ਹੋਰ ਕਿੱਥੇ ਹਿਮਾਚਲ
ਦੇਖਣ ਨੂੰ ਵੀ ਰਹਿਣ ਦੋ ਨਾ।
ਬਸ ਦੇਖ ਗਿਆ।
ਬਸ ਸਹੀ ਆ।
ਲਾਤੀ ਤੇ ਲਾ ਕੇ ਥੱਲੇ ਕਰ ਦੋ ਭਾਜੀ।
ਦਿਨ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਵੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜ੍ਹਿਆਂ ਤੋਂ ਪ੍ਰੋਬਲਮ ਆ, ਉਹ ਅਮਨ ਸੂਦ ਵਰਗੇ ਸ਼ਰਾਰਤੀ ਲੋਕ ਹਿਮਾਚਲ ਦੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ, ਖਾਸ ਕਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਜਣੇ ਆ ਕੇ ਕਾਰੋਬਾਰ ਕਰਦੇ, ਉਹਨਾਂ ਲਈ ਸਮੱਸਿਆ ਕ੍ਰੀਏਟ ਕਰਨ ਦਾ ਮੁੱਖ ਕਾਰਨ ਬਣ ਰਹੇ ਨੇ। ਤੇ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਕਿ ਜੇ ਹਿਮਾਚਲ ਦੇ ਵਿੱਚ ਅਮਨ ਸੂਦ ਦਾ ਜੋ ਕਹਿਣਾ ਆ ਕਿ ਭਿੰਡਰਾਂਵਾਲੇ ਦੇ ਪੋਸਟਰ ਲੈ ਕੇ, ਝੰਡੇ ਲੈ ਕੇ ਹਿਮਾਚਲ 'ਚ ਵੜਨ ਨਹੀਂ ਦੇਵਾਂਗੇ, ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵਸਦੇ ਨੇ। ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ, ਜੇ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ।
ਬੋਲੇ ਸੋ ਨਿਹਾਲ! ਸੋ ਨਿਹਾਲ!
ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕਿ ਖਾਸ ਕਰਕੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ। ਤੇ ਅੱਜ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤੇ 70% ਇੱਥੇ ਫੈਕਟਰੀ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ, ਆਪਣੀਆਂ ਨੌਕਰੀਆਂ ਕਰ ਰਹੇ ਨੇ। ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਇਹਦਾ ਜ਼ਿੰਮੇਵਾਰ ਅਮਨ ਅਰੋੜਾ ਆ, ਹਿਮਾਚਲ ਦੇ ਪ੍ਰਸ਼ਾਸਨ ਆ, ਇੱਥੇ ਦੀ ਪੁਲਿਸ ਪ੍ਰਸ਼ਾਸਨ ਆ, ਇੱਥੇ ਦਾ ਸੀਐਮ ਆ, ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ। 2-3 ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਬਾਰ-ਬਾਰ ਇਹ ਭਿੰਡਰਾਂਵਾਲੇ ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ, ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਛਿੜੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਉਹ ਦਰਜ ਨਹੀਂ ਹੈਗਾ ਕਿ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸੰਤ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ, ਤੇ ਅਸੀਂ ਕਿਸੇ ਵੀ ਕੀਮਤ ਦੇ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜਿਹੀ ਸ਼ਬਦਾਵਲੀ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਮਸਲੇ ਦਾ ਹੱਲ ਚਾਹੁੰਦੇ ਹਾਂ ਕਿ ਇਹਨੂੰ ਨੱਥ ਪਾਓ, ਇਹ ਪੰਥ ਕੋਲੋਂ, ਪੰਜਾਬ ਕੋਲੋਂ ਮੁਆਫੀ ਮੰਗੇ ਤੇ ਸੰਤਾਂ ਦੇ ਲੋਸ ਜਿਸ ਤਰੀਕੇ ਨਾਲ ਝੰਡੇ ਨੂੰ ਰੋਲਿਆ ਇਹਨੇ, ਜ਼ਮੀਨ ਦੇ ਵਿੱਚ, ਪੈਰਾਂ ਦੇ ਵਿੱਚ ਤੋੜਿਆ ਆ, ਤੇ ਉਹ ਮਾਫੀ ਮੰਗੇ, ਨਹੀਂ ਤੇ ਇਸ ਤੋਂ ਅਗਲੇ ਐਕਸ਼ਨ ਜਿਹੜੇ ਹੋਣਗੇ ਇਸ ਤੋਂ ਵੀ ਸਖਤ ਹੋਣਗੇ, ਜੋ ਮੈਂ ਨਹੀਂ ਕਰਾਂਗਾ, ਇਹ ਪੰਜਾਬ ਦੇ ਉਹ ਨੌਜਵਾਨ ਕਰਨਗੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਸੰਤ ਜਰਨੈਲ ਸਿੰਘ ਵਸਦੇ ਨੇ।
ਬੋਲੇ ਸੋ ਨਿਹਾਲ।
ਦੂਸਰੀ ਗੱਲ, ਉਹਨਾਂ ਨੌਜਵਾਨਾਂ ਨੂੰ ਸੁਨੇਹਾ ਕਿ ਜੇ ਤੁਹਾਡੇ ਪੱਟਾਂ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟਿੱਕਰ ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ। ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟਿੱਕਰ ਨਾ ਲਾਓ, ਝੰਡੇ ਨਾ ਲਾਓ, ਕਿਉਂਕਿ ਇਹ ਉਹ ਜਰਨੈਲ ਆ ਜਿਹਨੇ ਆਪਾ ਵਾਰਿਆ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਹੁਕਮਾਂ ਤੇ ਚੱਲੇ ਨੇ ਪੰਥ ਲਈ, ਕੌਮ ਲਈ। ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਸੰਤ ਜਰਨੈਲ ਸਿੰਘ ਹੋਣਾਂ ਦੇ ਕਰਕੇ ਸ਼ੋਭਦੀਆਂ ਨੇ। ਇਸ ਤਰੀਕੇ ਨਾਲ ਇੱਥੇ ਦੀ ਹਕੂਮਤ ਪੰਜਾਬ ਦੇ ਨੌਜਵਾਨ ਪੰਜਾਬ ਵੱਲੋਂ ਕਿ ਭਾਈ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ, ਫੇਰ ਹੀ ਸੰਤਾਂ ਦੇ ਸਟਿੱਕਰ ਲਾ ਕੇ ਜਾਓ। ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾ ਲੇ, ਉੱਥੇ ਜੋ ਕਰਦੇ ਹੋ, ਉੱਥੇ ਤੁਹਾਡਾ ਇਹ ਕਰਨਾ ਪੈਂਦਾ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੇ ਮੂੰਹ ਕਲੋਜ਼ ਕਰਕੇ ਲਾਓ ਜੀ। ਇਸ ਤਰ੍ਹਾਂ ਦੇ ਲਾਓ, ਲਾਓ ਇਹਨਾਂ। ਬਾਕੀ ਤੁਹਾਡੇ ਨਾਲ ਸਿੱਧੇ ਆਜੋ।
ਬਸ, ਬਸ।
ਆ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਚੰਗੀ ਤਰ੍ਹਾਂ ਲਾਇਆ ਕਰੋ।
ਇੱਧਰ, ਇੱਧਰ।
ਜਿੰਦਾਬਾਦ! ਜਿੰਦਾਬਾਦ! ਖਾਲਸਾ ਭਿੰਡਰਾਂਵਾਲੇ
ਜਿੰਦਾਬਾਦ! ਜਿੰਦਾਬਾਦ! ਖਾਲਿਸਤਾਨ
ਜਿੰਦਾਬਾਦ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ। ਫੜਾਇਓ।
ਉਹ ਲਿਆ।
ਨਹੀਂ ਲਾਈ, ਲਾਓ, ਲਾਓ ਯਾਰ।
ਇੱਧਰ ਬਣਾ। ਉਧਰ ਹੋਰ, ਇੱਕ ਹੋਰ ਭਾਜੀ ਇੱਧਰ।
ਰੁਕ ਜੋ, ਰੁਕ ਜੋ।
ਰੋਕ, ਰੋਕ, ਪ੍ਰਧਾਨ, ਰੋਕ।
ਬੋਲੇ
ਸਤਿ ਸ੍ਰੀ ਅਕਾਲ।
ਸਾਡੇ ਸੰਤ ਮਹਾਂਪੁਰਸ਼ਾਂ ਦੀ ਫੋਟੋ ਲਾਓ।
ਯਾਰ, ਮੈਨੂੰ ਪੋਸਟਰ ਕੱਢ ਕੇ ਫੜਾ ਦੇ, ਘੰਟਾ ਲੱਗ ਜਾਂਦਾ ਯਾਰ।
ਜੇ ਪੋਸਟਰ ਹੈ ਹੀ ਕਿੱਥੋਂ?
ਭਾਜੀ ਕੋਲ ਸੀਗੇ, ਚਾਚਾ ਜੀ ਤੋਂ ਫੜ।
ਇਹ ਭੈਣ ਚੋਦ ਤੇ ਮੁਲਕ ਦਾ ਮਾਹੌਲ ਖਰਾਬ ਕਰਦੇ ਆ।
ਤੇਰੇ ਭਾਣੇ ਸਰਬੱਤ ਦਾ ਭਲਾ।
ਰੋਕ ਲਿਆ ਯਾਰ।
ਇੱਕ ਲਾਣਾ ਕਿ ਇੱਕ ਲਾਓ, ਇੱਕ ਲਾਓ।
ਸਹੀ ਲਾਣਾ ਬਸ ਭੈਣ। ਓ ਯਾਰ ਤੂੰ ਵੀ।